ਅੱਜ ਜਲਾਲਾਬਾਦ ਤਹਿਸੀਲ ਕੰਪਲੈਕਸ ਐਸਡੀਐਮ ਦਫਤਰ ਦੇ ਬਾਹਰ ਪੰਜਾਬ ਗੋਰਮਿੰਟ ਪੈਨਸ਼ਨ ਐਸੋਸੀਏਸ਼ਨ ਅਤੇ ਸਾਂਝੇ ਮੰਚ ਦੇ ਵੱਖ-ਵੱਖ ਮੁਲਾਜ਼ਮਾਂ ਵੱਲੋਂ ਧਰਨਾ ਲਗਾਇਆ ਗਿਆ। ਇਸ ਮੌਕੇ ਤੇ ਮੁਲਾਜ਼ਮਾਂ ਨਾਲ ਪੈਨਸ਼ਨ ਵਧਾਉਣ ਦਾ ਪੰਜਾਬ ਸਰਕਾਰ ਨੇ ਧੋਖਾ ਕੀਤਾ ਸੀ। ਇਸ ਲਈ ਅੱਜ ਜਿਹੜਾ ਕਿ ਪੰਜਾਬ ਸਰਕਾਰ ਦੇ ਖਿਲਾਫ ਜਲਾਲਾਬਾਦ ਦੀ ਤਹਿਸੀਲ ਕੰਪਲੈਕਸ ਵਿਖੇ ਧਰਨਾ ਲਗਾਇਆ ਗਿਆ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਅੱਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਵੱਖ-ਵੱਖ ਥਾਵਾਂ ਤੇ ਧਰਨੇ ਲਗਾਏ ਗਏ ਹਨ। ਜਿੰਨਾ ਤਿਕਨ ਸਾਡੇ ਹੱਕ ਨਹੀਂ ਮਿਲਦੇ, ਓਨਾ ਤੱਕ ਅਸੀਂ ਇਸ ਤਰ੍ਹਾਂ ਆਪਦਾ ਸੰਘਰਸ਼ ਜਾਰੀ ਰੱਖਾਂਗੇ। ਅਤੇ ਉਹਨਾਂ ਨੇ ਇਹ ਵੀ ਦੱਸਿਆ, ਇਸ ਦੇ ਨਾਲ ਅੱਜ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਪੁਤਲਾ ਵੀ ਫੂਕਿਆ ਗਿਆ। ਬਾਕੀ ਦੀ ਤੁਹਾਨੂੰ ਸਾਰੀ ਗੱਲਬਾਤ ਇਹਨਾਂ ਦੇ ਆਗੂਆਂ ਨਾਲ ਕਰਵਾਉਂਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾ ਸੀਟਾਂ, ਮੁਰਦਾ ਸੀਟਾਂ, ਮੁਰਦਾ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੰਗਾਂ ਨਹੀਂ ਮੰਨਦਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਕੀ ਹੋਇਆ?
ਭਗਵੰਤ ਮਾਨ ਰੋਇਆ।
ਇਹ ਕੀ ਹੋਇਆ?
ਮੁੱਖ ਮੰਤਰੀ ਹੋਇਆ।
ਭਗਵੰਤ ਮੋਇਆ ਜਾਣ ਕੇ।
ਸਾਡੇ ਥੱਲੇ ਆਣ ਕੇ।
ਭਗਵੰਤ ਮੋਇਆ ਜਾਣ ਕੇ।
ਸਾਡੇ ਥੱਲੇ ਆਣ ਕੇ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਸਾਰੇ ਪਿੰਡਾਂ ਹਾਏ ਹਾਏ।
ਹਾਏ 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 ਹਾਏ।
ਅਗਲੇ ਪਿੰਡਾਂ ਹਾਏ ਹਾਏ।
ਹਾਏ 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 ਹਾਏ।
ਮੰਗਾਂ ਨਹੀਂ ਮੰਨਦਾ ਹਾਏ ਹਾਏ।
ਹਾਏ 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 ਹਾਏ।
ਪਿਛਲੇ ਪਿੰਡਾਂ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਮੁਲਾਜ਼ਮ ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕ ਸੱਚ ਇਨਸਾਫ ਲਈ।
ਲਈ।
ਹੱਕ ਸੱਚ ਇਨਸਾਫ ਲਈ।
ਚੱਲ ਪਿਆ ਏ ਕਾਫਲਾ।
ਪੰਜਾਬ ਸਰਕਾਰ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਧਰਨਾ ਲਗਾਇਆ ਗਿਆ?
ਅੱਜ ਅਸੀਂ ਪੰਜਾਬ ਪੈਨਸ਼ਨਰ ਤੇ ਸਾਂਝਾ ਮੁਲਾਜ਼ਮ ਮੰਚ ਦੁਆਰਾ ਜਿਹੜਾ ਪੁਤਲਾ ਫੂਕਣ ਜਾ ਰਹੇ ਹਾਂ ਪੰਜਾਬ ਸਰਕਾਰ ਦਾ, ਕਿਉਂਕਿ ਪਿਛਲੇ ਸਮੇਂ ਦੌਰਾਨ ਆਪਾਂ ਨੂੰ ਪਤਾ ਹੀ ਹੈ, ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਇਹਨੇ ਕਿਹਾ ਸੀ ਕਿ ਅਸੀਂ ਸਿੱਖਿਆ ਤੇ ਸਿਹਤ ਤੇ ਨਾਲ ਮਜ਼ਦੂਰਾਂ, ਕਿਸਾਨਾਂ ਦੀ ਪੂਰੀ ਜਿਹੜੀ ਹੈ ਉਹ ਗੱਲਬਾਤ ਸੁਣ ਕੇ ਉਹਨਾਂ ਦੇ ਮਸਲੇ ਹੱਲ ਕਰਾਂਗੇ। ਪਰ ਅੱਜ ਤੁਸੀਂ ਵੇਖ ਰਹੇ ਹੋ, ਚਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ। ਜੇ ਕਿਸਾਨਾਂ ਦੀ ਗੱਲ ਕਰ ਲਈਏ, ਉਹਨਾਂ ਨਾਲ ਤਸ਼ੱਦਦ, ਜੇ ਅਧਿਆਪਕ ਵਰਗ ਦੀ ਗੱਲ ਕਰ ਲਈਏ, ਪਿਛਲੇ ਸਮੇਂ ਦੌਰਾਨ ਉਹਨਾਂ ਤੇ ਕਿੰਨਾ ਤਸ਼ੱਦਦ ਹੋਇਆ। ਜੇ ਡੀਏ ਦੀ ਗੱਲ ਕਰ ਲਈਏ, ਡੀਏ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਪੈਂਡਿੰਗ ਹੈ, ਹੋਰ ਵੀ ਮੁਲਾਜ਼ਮਾਂ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹ ਪੈਂਡਿੰਗ ਪਈਆਂ। ਸਰਕਾਰ ਇਹਦੇ ਵੱਲ ਗੰਭੀਰ ਹੋ ਕੇ ਜਿਹੜਾ ਧਿਆਨ ਨਹੀਂ ਦੇ ਰਹੀ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ ਪੰਜਾਬ ਪੈਨਸ਼ਨਰ ਅਤੇ ਸਾਂਝਾ ਮੁਲਾਜ਼ਮ ਮੰਚ ਜਿਹੜਾ ਉਹ ਇਕੱਠੇ ਹੋ ਕੇ ਇਹ ਧਰਨੇ ਲਗਾ ਰਿਹਾ ਔਰ ਪੁਤਲੇ ਮੁੱਖ ਮੰਤਰੀ ਸਾਹਿਬ ਦੇ ਫੂਕੇ ਜਾ ਰਹੇ ਹੈ।
ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਵੱਲ ਇਹ ਸਰਕਾਰ ਨੇ ਧਿਆਨ ਨਾ ਦਿੱਤਾ ਤਾਂ ਹੋਰ ਵੀ ਵੱਡੇ ਪੱਧਰ ਤੇ ਜਿਹੜੇ ਇਕੱਠ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਮੋਰਚਾ ਲਾਇਆ ਜਾਵੇਗਾ ਔਰ ਪੰਜਾਬ ਸਰਕਾਰ ਨੂੰ ਦੱਸਿਆ ਜਾਏਗਾ ਕਿ ਜੋ ਸਾਡੇ ਨਾਲ ਤੁਸੀਂ ਵਾਅਦੇ ਕੀਤੇ, ਜੇ ਪੂਰੇ ਨਹੀਂ ਕਰੋਗੇ, ਆਉਣ ਵਾਲੇ ਸਮੇਂ ਦੇ ਵਿੱਚ ਚੱਲਦਾ ਕਰਨ ਦੇ ਲਈ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਰੁਕ ਕਰਾਂਗੇ।
ਇਹ ਸਵਾਲ ਹੈ, ਤੁਸੀਂ ਦੇਖ ਰਹੇ ਹੋ ਹੁਣ ਸਕੂਲਾਂ ਦੇ ਵਿੱਚ ਜਿਹੜੇ ਐਮਐਲਏ ਜਿਹੜੇ ਨੇ ਉਹਨਾਂ ਦੇ ਉਦਘਾਟਨ ਕਰ ਰਹੇ ਨੇ ਜਾ ਕੇ, ਕਿਉਂਕਿ ਜਿਹੜੀ ਇਮਾਰਤ, ਜਿਹੜੀ ਮੰਨ ਲਓ ਬਿਲਡਿੰਗਾਂ ਬਣੀਆਂ ਨੇ, ਉਹਨਾਂ ਦਾ ਉਦਘਾਟਨ ਕਰਨ ਜਾ ਰਹੇ ਨੇ। ਇੰਨਾ ਪੈਸਾ ਜਿਹੜਾ ਇਹ ਕਿੱਥੇ ਜਾਣਾ ਇਹਨਾਂ ਦਾ? ਕਿਉਂਕਿ ਕੋਈ ਸਕੂਲਾਂ 'ਚ ਰਹਿ ਨਹੀਂ ਗਿਆ ਕੰਮ ਕਰਨ ਲਈ, ਸਾਰੇ ਸਕੂਲ ਵਧੀਆ ਬਣ ਚੁੱਕੇ ਨੇ, ਸਮਾਰਟ ਸਕੂਲ ਜਿਹੜੇ ਬਣੇ।
ਦੇਖੋ, ਇਹ ਜਿਹੜੀ ਹੈ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੈ ਸਾਡੀ ਸਰਕਾਰ, ਠੀਕ ਹੈ, ਅਸੀਂ ਕਹਿੰਦੇ ਹਾਂ ਤੁਸੀਂ ਸਿੱਖਿਆ ਦਾ ਵਾਅਦਾ ਕੀਤਾ ਹੈ, ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਕੇ ਆਓ, ਪਰ ਇਹ ਨਹੀਂ ਇੰਨਾ ਪੈਸਾ ਫਜ਼ੂਲ ਫੂਕ ਕੇ ਤੁਸੀਂ ਸਕੂਲਾਂ ਦੇ ਵਿੱਚ ਜਾ ਰਹੇ ਹੋ। ਸਕੂਲਾਂ ਦੇ ਵਿੱਚ ਕੀ ਹੈਗਾ? ਪੁਰਾਣੀਆਂ ਬਿਲਡਿੰਗਾਂ ਜਿਹੜੀਆਂ, ਉਹਦਾ ਉਦਘਾਟਨ ਤੁਸੀਂ ਕਰ ਰਹੇ ਹੋ, ਟਾਇਲਟ ਦਾ ਉਦਘਾਟਨ ਕਰ ਰਹੇ ਹੋ। ਅੱਜ ਤੱਕ ਅਸੀਂ ਇਹ ਸੁਣਿਆ ਨਹੀਂ, ਕਦੇ ਵੇਖਿਆ ਨਹੀਂ ਕਿ ਇਸ ਤਰ੍ਹਾਂ ਦੇ ਜਿਹੜੇ ਉਦਘਾਟਨ ਕੀਤੇ ਜਾਣ। ਹਾਂ, ਤੁਸੀਂ ਉਦਘਾਟਨ ਕਰਨੇ ਆ, ਪੂਰਾ ਇਨਫਰਾਸਟ੍ਰਕਚਰ ਦਿਓ, ਪੂਰੇ ਟੀਚਰ ਕਰੋ, ਪੂਰੀਆਂ ਜਿਹੜੀਆਂ ਪੋਸਟਾਂ ਉਹ ਬਹਾਲ ਕਰੋ। ਸਾਡੇ ਇੰਨੀਆਂ ਮੰਗਾਂ ਜਿਹੜੀਆਂ ਅਸੀਂ ਪੈਂਡਿੰਗ ਪਈਆਂ, ਅਸੀਂ ਵਾਰ-ਵਾਰ ਸਰਕਾਰ ਤੱਕ ਪਹੁੰਚ ਕਰਦੇ ਹਾਂ, ਪਰ ਸਰਕਾਰ ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ ਰੱਖ ਕੇ ਸਾਡੇ ਨਾਲ ਮੀਟਿੰਗ ਨਹੀਂ ਕਰਦੀ ਔਰ ਨਾ ਹੀ ਸਾਡੀਆਂ ਜਿਹੜੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਂਦਾ। ਇਹ ਪੈਸਾ ਜਿਹੜਾ ਉਹ ਫਜ਼ੂਲ ਖਰਚ ਕਰ ਰਹੀ ਹੈ ਸਰਕਾਰ।
ਸਰ, ਮੇਰਾ ਸਵਾਲ ਸੁਣੋ, ਤੁਸੀਂ ਕੋਈ ਮੰਗ ਪੱਤਰ ਵੀ ਦੇ ਰਹੇ ਹੋ ਅੱਜ?
ਹਾਂਜੀ, ਹਾਂਜੀ।
ਮੰਗ ਪੱਤਰ ਵੀ ਦੇ ਰਹੇ ਹੋ?
ਮਾਨਯੋਗ
ਨਹੀਂ, ਅੱਜ ਮੰਗ ਪੱਤਰ ਨਹੀਂ ਦਿੱਤਾ ਜਾ ਰਿਹਾ।
ਐਸਡੀਐਮ ਸਾਹਿਬ ਦੇ ਨਾਲ ਅਸੀਂ ਜਿਹੜੀ ਸਟੇ ਲਾਈ, ਉਹ ਸਾਡਾ ਮੰਗ ਪੱਤਰ ਹੀ ਹੈ। ਉਹਦੇ ਸਾਡੀਆਂ ਮੰਗਾਂ ਹੈਗੀਆਂ। ਪੂਰੇ ਪੰਜਾਬ ਦੇ ਵਿੱਚ ਸਾਡੀਆਂ ਮੰਗਾਂ ਦੇ ਆਧਾਰ ਤੇ ਜਿਹੜਾ ਪੁਤਲੇ ਇਹ ਪੰਜਾਬ ਸਰਕਾਰ ਦੇ ਫੂਕੇ ਜਾ ਰਹੇ ਆ।
ਕੀ ਤੁਸੀਂ ਇਹ ਜਲਾਲਾਬਾਦ ਤਹਿਸੀਲ ਦੇ ਵਿੱਚ ਇਹ ਅੱਜ ਇਕੱਠ ਕੀਤਾ ਜਾਂ ਪੁਤਲਾ ਫੂਕਿਆ ਜਾ ਰਿਹਾ, ਕੀ ਹੋਰ ਤਹਿਸੀਲਾਂ 'ਚ ਵੀ ਇਹੋ ਜਿਹਾ ਇਕੱਠ ਹੋ ਰਿਹਾ?
ਪੂਰੇ ਪੰਜਾਬ ਦੇ ਵਿੱਚ ਇਹ ਹੋ ਰਿਹਾ ਜੀ। ਇਹ ਪ੍ਰੋਗਰਾਮ ਅੱਜ ਦਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਪੈਨਸ਼ਨਰ ਅਤੇ ਸਾਂਝਾ ਮੁਲਾਜ਼ਮ ਮੰਚ ਜਿਹੜਾ ਉਹਨੇ ਇਕੱਠੇ ਹੋ ਕੇ ਤੈਅ ਕੀਤਾ ਸੀ ਅੱਜ ਦਾ ਦਿਨ ਤਹਿਸੀਲ ਪੱਧਰ ਤੇ ਜਿਹੜੇ ਇਹ ਧਰਨੇ ਲਗਾਏ ਜਾ ਰਹੇ ਆ, ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ।
ਹਾਂਜੀ ਬੋਲੋ।
ਹਾਂਜੀ, ਹਾਂਜੀ। ਇਹ ਪੰਜਾਬ ਸਟੇਟ ਬਾਡੀ ਵੱਲੋਂ ਆਈ ਹੋਈ ਕਾਲ ਨੂੰ ਅਮਲੀ ਰੂਪ ਦੇਣ ਲਈ ਸਾਂਝਾ ਫਰੰਟ, ਗਵਰਨਮੈਂਟ ਪੈਨਸ਼ਨਰ ਐਸੋਸੀਏਸ਼ਨ ਤੇ ਮੁਲਾਜ਼ਮ ਫਰੰਟ, ਮੁਲਾਜ਼ਮ ਸਾਰਿਆਂ ਦਾ ਸਾਂਝੇ ਫਰੰਟ ਲਈ ਇਹ ਇੱਕ ਕਾਲ ਆਈ ਸੀ ਕਿ ਹਰ ਤਹਿਸੀਲ ਪੱਧਰ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਦੇ, ਖਾਸ ਕਰਕੇ ਮੁੱਖ ਮੰਤਰੀ ਦਾ ਪੁਤਲਾ ਜ਼ਰੂਰ ਸਾੜਿਆ ਜਾਵੇ, ਕਿਉਂਕਿ ਇਹ ਜਿਹੜੀ ਨਿਕੰਮੀ ਸਰਕਾਰ ਆ, ਬੇਈਮਾਨ ਸਰਕਾਰ ਆ, ਮੈਂ ਤਾਂ ਇਹਨੂੰ ਭਗਵੰਤ ਮਾਨ ਦੀ ਨਹੀਂ, ਭਗਵੰਤ ਬੇਈਮਾਨ ਦੀ ਸਰਕਾਰ ਕਹਿੰਦਾ ਹਾਂ, ਕਿਉਂਕਿ ਇਹ ਬੇਈਮਾਨਾਂ ਦੀ ਸਰਕਾਰ ਹੈ। ਇਹਨਾਂ ਨੇ ਅੱਜ ਤੱਕ ਨਾ ਤਾਂ ਕਿਸੇ ਕਿਸਾਨ ਦੀ, ਨਾ ਮਜ਼ਦੂਰ ਦੀ, ਨਾ ਦੁਕਾਨਦਾਰ ਦੀ, ਨਾ ਪੈਨਸ਼ਨਰ ਦੀ, ਨਾ ਮੁਲਾਜ਼ਮ ਦੀ ਕੋਈ ਵੀ ਗੱਲ ਨਹੀਂ ਮੰਨੀ। ਜਦ ਵੀ ਕਿਤੇ ਡੇਟ ਦਿੱਤੀ ਏ, ਇਹ ਮੁੱਕਰ ਜਾਂਦੇ ਹਨ, ਗੱਲ ਲਈ ਤਿਆਰ ਹੀ ਨਹੀਂ ਹੁੰਦੇ, ਇਹ ਕਹਿ ਕੇ ਕਿ ਸਾਡੇ ਕੋਲ ਟਾਈਮ ਹੈ ਨਹੀਂ। ਇਹਨਾਂ ਨੂੰ ਟਾਈਮ ਅਸੀਂ ਹੁਣ ਦੱਸਾਂਗੇ, ਜੇ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਨੇ ਬਕਾਇਦੇ ਸਾਡਾ 1/1/16 ਦਾ ਬਕਾਇਆ, 2.59 ਦਾ ਜਿਹੜਾ ਟਾਰਗੇਟ ਹੈ, ਉਹ ਲਾਗੂ ਨਹੀਂ ਕਰ ਰਿਹਾ, ਤਾਂ ਆਉਣ ਵਾਲੇ 2027 ਦੇ ਇਲੈਕਸ਼ਨ ਵਿੱਚ ਸਾਡੇ ਸਾਥੀ ਪੈਨਸ਼ਨ ਤੇ ਮੁਲਾਜ਼ਮ ਇਹ ਮਨ ਬਣਾ ਚੁੱਕੇ ਨੇ ਕਿ ਇਹਨਾਂ ਦੀ ਸਰਕਾਰ ਦੁਬਾਰਾ ਨਹੀਂ ਲਿਆਵਾਂਗੇ। ਇੰਨੀ ਨਿਕੰਮੀ ਸਰਕਾਰ ਹੈ ਜਿਸ ਨੇ ਅੱਜ ਤੱਕ ਮੁਲਾਜ਼ਮ ਤੇ ਪੈਨਸ਼ਨ ਵਿਰੋਧੀ ਨੀਤੀ ਦਾ ਹੀ ਕੰਮ ਕੀਤਾ ਹੈ, ਕੋਈ ਵੀ ਸਹੀ ਨੀਅਤ ਦਾ ਇਹਨੇ ਅੱਜ ਤੱਕ ਕੰਮ ਨਹੀਂ ਕੀਤਾ।
ਹਾਂਜੀ ਸਰ, ਅੱਜ ਦਾ ਜਿਹੜਾ ਧਰਨੇ ਦਾ ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਦੇ ਖਿਲਾਫ?
ਸਰ ਜੀ, ਇਹ ਜਿਹੜਾ ਧਰਨਾ ਹੈ, ਇਹ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਂਝਾ ਧਰਨਾ ਹੈ ਔਰ ਪੂਰੇ ਪ੍ਰੋਗਰਾਮ ਵਿੱਚ ਤਹਿਸੀਲ ਪੱਧਰ ਦੇ ਉੱਤੇ ਹੋ ਰਿਹਾ ਹੈ, ਕਿਉਂਕਿ ਸਰਕਾਰ ਜਿਹੜੀ ਹੈ ਇਹਨਾਂ ਦੀਆਂ ਕਿਸੇ ਮੰਗਾਂ ਨੂੰ ਤਰਜੀਹ ਨਹੀਂ ਦੇ ਰਹੀ, ਨਾ 2.59 ਦੇ ਫੈਕਟਰ ਨੂੰ, ਨਾ ਹੀ ਜਿਹੜਾ ਸਾਨੂੰ ਡੀਏ ਪੂਰਾ ਦਿੱਤਾ ਜਾ ਰਿਹਾ। ਡੀਏ ਹੀ ਮੁਲਾਜ਼ਮਾਂ ਨੂੰ 13% ਘੱਟ ਦਿੱਤਾ ਜਾ ਰਿਹਾ ਹੈ। ਆਹ ਹਾਲਾਤਾਂ ਨੇ ਔਰ ਜਦੋਂ ਟਾਈਮ ਦਿੰਦੀ ਹੈ ਸਰਕਾਰ, ਉਸੇ ਵੇਲੇ ਇਹ ਭੱਜ ਜਾਂਦੀ ਹੈ। ਜਦੋਂ ਮਿਲਣ ਜਾਂਦੇ ਆ, ਸੌਰੀ ਸਰ, ਤੁਹਾਡੇ ਏਜੰਡੇ ਤੇ ਹੈ ਨਹੀਂ ਸੀ, ਅੱਜ ਤੁਹਾਡਾ ਏਜੰਡਾ ਹੈ ਨਹੀਂ ਸੀ। ਅਸੀਂ ਦੱਸਦੇ ਹਾਂ ਹੁਣ ਤੁਸੀਂ ਸਾਡੇ ਕਿਹੜੇ ਏਜੰਡੇ ਤੋਂ ਹੋ? ਏਜੰਡਾ ਹੁਣ ਤੁਸੀਂ ਨਹੀਂ ਤੈਅ ਕਰੋਗੇ, ਹੁਣ ਏਜੰਡਾ ਪੁੱਤ ਅਸੀਂ ਤੈਅ ਕਰਾਂਗੇ। ਇਹ ਦੱਸਣ ਵਾਸਤੇ ਅਸੀਂ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਅੱਜ ਇਹਨਾਂ ਨੂੰ ਸੰਕੇਤਕ ਰੂਪ 'ਚ ਹੈ, ਇਦੋਂ ਤਕੜੇ ਹੋਣਗੇ ਪ੍ਰੋਗਰਾਮ। ਬਹੁਤ ਬਹੁਤ ਧੰਨਵਾਦ।
ਪੁਤਲਾ ਵੀ ਕੋਈ ਫੂਕਿਆ ਜਾ ਰਿਹਾ?
ਬਿਲਕੁਲ, ਪੰਜਾਬ ਸਰਕਾਰ ਦਾ ਔਰ ਮੁੱਖ ਮੰਤਰੀ ਦਾ ਪੁਤਲਾ ਫੂਕਣਾ ਹੈ ਤਾਂ ਕਿ ਦੱਸਿਆ ਜਾਵੇ ਕਿ ਇਹ ਵਾਰੀ-ਵਾਰੀ ਮੁੱਕਰਨ ਵਾਲੇ ਮਰਿਆਂ ਤੋਂ ਮਾੜੇ ਹੁੰਦੇ ਹਨ ਤੇ ਮਰੇ ਨੂੰ ਤਾਂ ਫੂਕਣਾ ਹੀ ਪੈਂਦਾ ਹੈ।